ਆ ਜਾ, ਆ ਜਾ, ਆ ਜਾ।
ਬਾਹਰ ਮੀਂਹ ਕਿੰਨਾ ਪੈਣ ਡਿਆ।
ਅੱਛਾ, ਮੈਂ ਤੇਰਾ ਮੀਂਹ ਵੇਖਦੀ ਆ, ਗਈ ਕਿੱਥੇ ਸੀ?
ਉਹ ਨਾ ਮੈਂ ਤੈਨੂੰ ਕਹਿ ਕੇ ਤੇ ਗਈ ਸੀ।
ਕੀ?
ਕਿ ਮੈਂ ਤੇਰੇ ਵਾਸਤੇ ਚੂੜੀਆਂ ਲੈ ਕੇ ਆਵਾਂ, ਸੌਣ ਦਾ ਮਹੀਨਾ ਜੂ ਆ, ਤੇ ਉਹ ਦੁਕਾਨ ਹੀ ਬੰਦ।
ਚੂੜੀਆਂ ਦੇ?
ਮੈਂ ਤੈਨੂੰ ਦੱਸਣ ਤੇ ਡਈ ਆ, ਦੁਕਾਨ ਬੰਦ। ਫਿਰ ਮੈਂ ਭੈਣ ਜੀ ਕੋ ਬਹਿ ਗਈ ਉੱਥੇ ਬਾਹਰ ਹੀ।
ਬਾਹਰ ਨਹੀਂ ਬੈਠੀ, ਦੋ ਗਲੀਆਂ ਛੱਡ ਕੇ ਉੱਧਰ ਗਈ ਸੀ ਤੂੰ।
ਕਿੱਧਰ ਗਈ ਸੀ?
ਨਾ?
ਕਿੱਧਰ ਗਈ ਸੀ?
ਉਹ ਗੰਧੋਲੂ ਜਿਹੀ ਵੱਲ। ਹੁਣ ਕੀ ਬੋਲਾਂ ਮੈਂ? ਮੈਨੂੰ ਸਭ ਪਤਾ ਹੈ। ਵੜ ਗਈ ਨਾ ਉੱਥੇ ਜਾ ਕੇ ਚਾਵਾਂ ਪੀਣ ਤੇ ਰੋਟੀਆਂ ਖਾਣ।
ਨਹੀਂ, ਤੇਰੇ ਕਰਕੇ ਮੈਂ ਆਪਣੀ ਜਠਾਣੀ ਨਾਲ ਬੋਲਾਂ ਨਾ? ਤੂੰ ਬਹੁਤ ਰਿਧੀ ਬੋਲਦੀ ਆ, ਮੈਨੂੰ ਬੋਲਣ ਤੇ ਮਜਬੂਰ ਨਾ ਕਰ, ਤੈਨੂੰ ਮੈਂ ਦੱਸਾਂ।
ਜਠਾਣੀ ਵੱਲ ਜਾਣਾ ਤੇ ਜਠਾਣੀ ਵਾਲੀ ਰੋਟੀ ਖਾ।
ਕਿਉਂ?
ਇੱਥੇ ਖਾਣ ਦੀ ਲੋੜ ਨਹੀਂ।
ਇਹ ਮੇਰੇ ਪੁੱਤ ਦਾ ਘਰ ਆ, ਮੈਂ ਬਹਿਣਾ ਇੱਥੇ। ਤੂੰ ਮੈਨੂੰ ਕਿਤਨਾ ਰੋਕ ਸਕਦੀ ਆ? ਰੋਕ ਕੇ ਵਿਖਾ। ਜਿੰਨਾ ਸਗੋਂ ਮੈਂ ਚੁੱਪ ਕੀਤੀ ਰਹਿੰਦੀ ਆ, ਓਨਾ ਤੂੰ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ।
ਨਹੀਂ, ਤੂੰ ਦੱਸ ਕੇ ਜਾਨੀ ਹੈ? ਮੈਨੂੰ ਕਿਹਾ ਸੀ ਮੈਂ ਚੂੜੀਆਂ ਲੈਣ ਜਾਣੀ ਆ, ਉੱਧਰ ਗਈ ਹੋਣੀ ਰੋਟੀਆਂ ਪਾਣੀਆਂ ਖਾਣ। ਮੇਰੀ ਗੱਲ ਸੁਣ, ਉੱਥੇ ਕਰਨ ਕੀ ਜਾਨੀ ਹੈ? ਮੀਟਿੰਗ ਗੱਲਾਂ ਦੀ? ਮੇਰੀ ਨੂੰਹ ਐ ਕਰਦੀ ਐ ਤੇ ਉਹ ਤੈਨੂੰ ਚਾਰ ਗੱਲਾਂ ਮੇਰੇ ਬਾਰੇ ਹੋਰ ਸਿਖਾਉਂਦੀ ਹੋਣੀ ਐ। ਆ ਕੇ ਤੂੰ ਖਾਲੀ ਹੱਥ ਮੇਰੇ ਕੋਲ ਖੜੀ ਹੋਣੀ ਐ ਖਾ ਪੀ ਕੇ।
ਨਹੀਂ, ਜੇ ਆਪਾਂ ਦਰਾਣੀ ਜਠਾਣੀ ਬੰਨੀ ਐ ਤੇ ਆਪਾਂ ਤੁਹਾਡੀਆਂ ਹੀ ਗੱਲਾਂ ਕਰਦੀਆਂ, ਸਾਨੂੰ ਹੋਰ ਕੋਈ ਗੱਲ ਨਹੀਂ ਆਂਦੀ?
ਹੋਰ ਹੈਗਾ ਵੀ ਕੀ ਹੈ ਤੁਹਾਡੇ ਕੋਲ ਦੋਨਾਂ ਕੋ? ਤਾਂ ਹੀ ਤੇ ਚੋਰੀ ਚੋਰੀ ਮਿਲਦੀਆਂ ਹੋ। ਜੇ ਮੈਂ ਕਿਤੇ ਜਾਵਾਂ ਤੇ ਪਿੱਛੋਂ ਬੁਲਾ ਲੈਂਦੀ ਹੋਣੀ ਐ। ਅੱਛਾ, ਇੱਕ ਗੱਲ ਹੋਰ ਪਤਾ ਲੱਗੀ ਮੈਨੂੰ, ਤੇਰੇ ਕੋਲ ਮੋਬਾਈਲ ਹੈਗਾ? ਮੋਬਾਈਲ ਦੇ ਆ।
ਆਹੋ, ਮੋਬਾਈਲ ਹੈਗਾ, ਬਾਹਰ ਪਿਆ ਹੋਇਆ ਹੈਗਾ।
ਮੈਨੂੰ ਨਹੀਂ ਪਤਾ ਤੇ ਤੇਰੇ ਕੋਲ ਫੋਨ ਹੈ?
ਨਹੀਂ, ਤੇਰੇ ਕੋਲ ਪੁੱਛ ਕੇ ਰੱਖਾਂ ਜਿਹੜੀ ਚੀਜ਼ ਰੱਖਣੀ ਆ?
ਨਹੀਂ।
ਤੂੰ ਮੇਰੀ ਸੱਸ ਨਹੀਂ, ਮੈਂ ਤੇਰੀ ਸੱਸ ਆ।
ਮੈਨੂੰ ਨਾ ਬੜਾ ਗੁੱਸਾ ਚੜਦਾ ਪਿਆ ਈ।
ਤੂੰ ਚੜਾ ਲਾ ਅੱਜ ਗੁੱਸਾ।
ਕਿਉਂ?
ਚੜਾ ਗੁੱਸਾ, ਚੜਾ ਗੁੱਸਾ।
ਚੱਲੀ ਆ ਮੈਂ ਬਾਹਰ, ਰੌਲਾ ਪਾਣਾ, ਮਹੱਲਾ ਇਕੱਠਾ ਕਰਨਾ ਈ। ਕਿਉਂ ਕਰਨਾ ਈ? ਮੈਂ ਕਹਿਣਾ ਐ ਮੈਨੂੰ ਨਾ ਤੇਲ ਪਾ ਕੇ ਸਾੜਨ ਲੱਗੀ ਐ। ਆ ਮੈਨੂੰ ਬਹੁਤ ਤੰਗ ਕੀਤਾ, ਬੜਾ ਪਰੇਸ਼ਾਨ।
ਰਿਧੀ, ਰਿਧੀ, ਕੀ ਕਰਨ ਡਈ? ਤੂੰ ਝੂਠ ਲੋਕਾਂ ਨੂੰ ਕਹੇਂਗੀ, ਪਾਗਲ ਹੋ ਗਈ ਆ?
ਮੈਂ ਮਹੱਲਾ ਇਕੱਠਾ ਕਰਾਂਗੀ, ਇੱਕ ਵਾਰੀ ਤੈਨੂੰ ਗੱਲਾਂ ਸੁਣਾਵਾਂਗੀ, ਤੈਨੂੰ ਪਤਾ ਲੱਗਣਾ।
ਨਹੀਂ ਰਿਧੀ।
ਆਹੋ।
ਨਾ ਵੇਖ ਲਾ।
ਕਰੇਂਗੀ ਗੱਲਾਂ ਉੱਥੇ ਜਾ ਕੇ?
ਰਿਧੀ, ਬਸ ਕਰ। ਇਸ ਤਰ੍ਹਾਂ ਤੇਰੇ ਝੂਠ ਬੋਲਣ ਨਾਲ ਬੁੱਢੇ ਵਾਰੇ ਸਾਡੀ ਮਿੱਟੀ ਪਲੀਤ ਹੋ ਜਾਣੀ ਆ।
ਤੇਰੀ ਨਹੀਂ ਹੋਣੀ ਮਿੱਟੀ ਪਲੀਤ, ਤੂੰ ਸਾਡੀ ਕਰਨ ਲੱਗੀ ਹੋਈ ਐ।
ਤੁਹਾਡੀ ਮਿੱਟੀ ਪਲੀਤ ਕਾਹਦੀ ਕਰਨ ਡਈ ਆ?
ਕਿੱਥੇ ਕਿੱਥੇ ਜਾ ਕੇ ਗੱਲਾਂ ਕਰਦੀ ਐ? ਤੈਨੂੰ ਰੋਟੀ ਨਹੀਂ ਮਿਲਦੀ? ਕੱਪੜਾ ਨਹੀਂ ਮਿਲਦਾ?
ਕੀ ਗੱਲਾਂ ਕਰਦੀ ਆ? ਤੂੰ ਗੱਲ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਨ ਡਈ? ਮੇਰੀ ਜਠਾਣੀ ਸਾਡਾ ਪਿਆਰ ਆ, ਆਪਾਂ ਜਾ ਕੇ ਉੱਥੇ ਬਹਿ ਜਾਂਦੇ ਇੱਕ ਦੂਜੇ ਨਾਲ।
ਕੋਈ ਪਿਆਰ ਨਹੀਂ ਹੈਗਾ ਈ। ਆਣ ਦੇ ਅੱਜ ਤੇਰੇ ਮੁੰਡੇ ਨੂੰ ਵੀ, ਉਹਨੂੰ ਵੀ ਕਰਾਂਗੀ ਸੂਤਰ, ਉਹਨੂੰ ਵੀ ਦੱਸਾਂਗੀ ਕਿ ਉੱਥੇ ਜਾਂਦੀ ਹੂੰ ਤੇ ਰੋਟੀ ਖਾਂਦੀ ਹੂੰ, ਇੱਕ ਗੱਲਾਂ ਕਰਦੀ ਹੂੰ ਤੇ ਚਾਰ ਸੁਣ ਕੇ ਆਂਦੀ ਮੇਰੇ ਬਾਰੇ, ਤੇ ਫਿਰ ਇੱਥੇ ਆ ਕੇ ਮੈਨੂੰ ਕਰਦੀ ਉਹ ਤੰਗ, ਪਰੇਸ਼ਾਨ।
ਮੇਰੀ ਗੱਲ ਸੁਣ ਰਿਧੀ, ਜੇ ਮੈਂ ਚਲੇ ਜਾਂਦੀ ਆ, ਉਹ ਰੋਟੀ ਖਾਂਦੇ ਹੁੰਦੇ ਆ, ਤੇ ਜੇ ਮੈਂ ਖਾ ਲਈ ਤੇ ਇਹ 'ਚ ਹਰਜ ਕੀ ਆ?
ਹੈਗਾ ਹੀ ਹਰਜ ਹੈਗਾ ਹੀ। ਤੂੰ ਜਿਹੜੀਆਂ ਉੱਥੇ ਜਾ ਕੇ ਖਾਨੀ ਆ ਨਾ ਰੋਟੀਆਂ, ਤੇ ਕੱਲ ਨੂੰ ਉਹ ਮੇਰੇ ਘਰ ਆਣਗੇ ਨਾ ਤੇ ਉਹਨਾਂ ਨੇ ਮੈਨੂੰ ਕਹਿਣਾ ਖਵਾ। ਰਿਸ਼ਤੇਦਾਰੀ ਹੈਗੀ ਤੇਰੀ ਤੇ ਆਪਣੇ ਤੱਕ ਰੱਖ। ਕੱਲ ਨੂੰ ਤੈਨੂੰ ਕੋਈ ਤੇਰੀ ਮਾਸੀ ਦੀ ਕੁੜੀ ਆਂਦੀ ਊ, ਕੋਈ ਭੂਆ ਆਂਦੀ ਊ, ਕੋਈ ਫੂਫੀ ਆਂਦੀ ਊ, ਕਦੀ ਕੋਈ ਆਂਦਾ ਈ। ਭੈਣ, ਮੈਂ ਤੇਰੀਆਂ ਇੰਨੀਆਂ ਰਿਸ਼ਤੇਦਾਰੀਆਂ ਨਹੀਂ ਨਿਭਾ ਸਕਦੀ, ਮੈਂ ਇੰਨਿਆਂ ਦੀ ਸੇਵਾ ਨਹੀਂ ਕਰ ਸਕਦੀ। ਤੇਰੀ ਰਿਸ਼ਤੇਦਾਰੀ ਆਪਣੇ ਤੱਕ ਰੱਖ, ਇੱਥੇ ਤੱਕ ਲਿਆਉਣ ਦੀ ਲੋੜ ਨਹੀਂ ਤੇ ਨਾ ਹੀ ਮੈਂ ਕੁਝ ਕਰਨਾ ਹੀ। ਤੈਨੂੰ ਮੈਂ ਸਿੱਧਾ ਕਹਿ ਤਾ। ਹਾਂ, ਜੇ ਕੋਈ ਭੁੱਲ ਭੁਲੇਖੇ ਇੱਥੇ ਵਿਹੜੇ 'ਚ ਕੋਈ ਆ ਵੀ ਗਿਆ ਘਰੇ ਸਾਡੇ, ਮੇਰੀ ਸੁਣ ਲੈ ਗੱਲ, ਮੈਂ ਤੇਰੇ ਕੰਨੋਂ ਕੱਢਣ ਲੱਗੀ ਹੂੰ। ਉਹਨਾਂ ਨੂੰ ਕਹਿ ਦੀਂ ਆਪੇ ਬਣਾਓ, ਆਪੇ ਖਾਓ, ਨਾਲੇ ਮੈਨੂੰ ਵੀ ਖਵਾਓ। ਮੈਂ ਇੰਨੀ ਗਰਮੀ 'ਚ ਕੰਮ ਨਹੀਂ ਕਰ ਸਕਦੀ।
ਰਿਧੀ, ਇਹ ਤਾਂ ਕੋਈ ਘਰ ਆਵੇ, ਇਹ ਤਾਂ ਨੂੰਹ ਧੀ ਦਾ ਕੰਮ ਹੈ ਨਾ, ਉਹਨਾਂ ਦਾ ਸਤਿਕਾਰ ਕਰਨਾ, ਉਹਨਾਂ ਦੀ ਸੇਵਾ ਕਰਨੀ। ਮੈਂ ਉਹਨਾਂ ਕੋਲ ਬਵਾਂਗੀ ਕਿ ਉਹਨਾਂ ਨੂੰ ਰੋਟੀਆਂ ਬਣਾ ਕੇ ਖਵਾਵਾਂਗੀ? ਕੀ ਆਪਾਂ ਕਿਸੇ ਦੇ ਘਰ ਜਾਂਦੇ ਆ, ਆਪਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਆਪੇ ਚੌਂਕੇ 'ਚ ਵੜੋ ਤੇ ਆਪੇ ਬਣਾ ਕੇ ਖਾਓ?
ਨਹੀਂ, ਹੁਣ ਤੂੰ ਮੈਨੂੰ ਉਹਨਾਂ ਸਾਰੇ ਨੌਕਰਾਣੀ ਬਣਾ ਦੇ, ਬਸ ਲੱਗੀ ਰਵਾਂ ਮੈਂ, ਮਨ ਲਾਈ ਜਾਵਾਂ, ਉਹ ਕੰਮ ਕਰਦੇ। ਪਤਾ ਹੀ ਨਹੀਂ ਲੱਗਦਾ ਤੇਰੇ, ਪਤਾ ਨਹੀਂ ਇੱਥੇ ਕਿਉਂ ਨਹੀਂ ਦਿਮਾਗ 'ਚ ਗੱਲ ਆਉਂਦੀ ਪਈ। ਮੈਂ ਕੀ ਕਹਿੰਨੀ, ਮੈਂ ਉਹਨਾਂ ਨੇ ਕਿਹਾ ਬਣਾਓ, ਖਾਓ, ਨਾਲ ਮੇਰੀ ਨੂੰਹ ਨੂੰ ਵੀ ਖਵਾਓ। ਇਹ ਕਹਿ, ਸਮਝ ਗਈ ਨਾ ਹੁਣ?
ਕੱਲ ਗਾਦਾ ਅੱਜ ਕਿੱਥੋਂ ਦਿਲ ਕਰ ਪਿਆ ਤੁਹਾਡਾ ਆਂਦੇ?
ਆ ਹੀ ਪਿਆ ਮੰਜੂ, ਪਰ ਮੈਨੂੰ ਬਹੁਤ ਹੀ ਦੁੱਖ ਹੋਇਆ।
ਦੁੱਖ ਕਿਉਂ ਹੈ? ਠੀਕ ਤੇ ਹੈਗੇ ਹੋ ਨਾ?
ਤੂੰ ਮੇਰੇ ਭਰਾ ਭਰਜਾਈ ਨੂੰ ਕੀ ਸਮਝਿਆ? ਮੈਨੂੰ ਪਹਿਲਾਂ ਦੱਸ, ਮਾਸੀ ਕੌਣ ਹੁੰਦੀ ਹੈ?
ਮਾਸੀ, ਮਾਸੀ ਮਾਸੀ ਹੁੰਦੀ, ਮਾਸੀ ਮਾਂ ਬਰਾਬਰ ਹੁੰਦੀ ਹੈ।
ਮਾਂ ਬਰਾਬਰ ਹੁੰਦੀ ਹੈ?
ਹਾਂਜੀ।
ਤੇ ਤੂੰ ਉਹਨਾਂ ਦਾ ਕੀ ਹਾਲ ਕੀਤਾ, ਤੇਰੇ ਘਰ ਆਏ ਆ ਤੇ?
ਮੈਂ?
ਹਾਂ।
ਮੈਂ ਤੇ ਕੁਝ ਵੀ ਨਹੀਂ ਕੀਤਾ ਉਹਨਾਂ ਨੂੰ, ਉਹ ਤੇ ਪਰੇਸ਼ਾਨ ਹੀ ਬਹੁਤ ਸੀ।
ਪਰ ਮੰਜੂ, ਪਰੇਸ਼ਾਨ ਸੀ ਤੇ ਤੂੰ ਗੱਲਾਂ ਇਹੋ ਜਿਹੀਆਂ ਕਿਉਂ ਕੀਤੀਆਂ ਉਹਨਾਂ ਨਾਲ?
ਗੱਲਾਂ?
ਹਾਂ।
ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਉਹਨਾਂ ਨਾਲ।
ਤੂੰ ਇੰਨਾ ਵੱਧ ਘੱਟ ਉਹਨਾਂ ਨੂੰ ਬੋਲੀ ਹੈ ਕਿ ਜੇ ਮਾਂ ਮੇਰੀ ਮਰ ਗਈ ਹੈ ਤੇ ਇਹਨਾਂ ਦਾ ਕੰਮ ਕੀ ਮੇਰੇ ਘਰ ਆਉਣ ਦਾ?
ਮੇਰੀ ਮਾਂ ਮਰ ਗਈ, ਇਹਨਾਂ ਦਾ ਕੰਮ ਕੀ ਘਰ ਆਉਣ ਦਾ?
ਹੁਣ ਮਾਸੀ ਦਾ ਕੀ ਕੰਮ ਹੈ? ਜੇ ਇਹਨਾਂ ਦੀ ਭੈਣ ਹੀ ਮਰ ਗਈ ਹੈ ਤੇ ਇਹਨਾਂ ਦਾ ਕੀ ਕੰਮ ਮੇਰੇ ਘਰ ਆਉਣ ਦਾ?
ਦੇਖੋ, ਮੈਨੂੰ ਨਹੀਂ ਪਤਾ ਉਹਨਾਂ ਨੇ ਤੁਹਾਨੂੰ ਕੀ ਕਿਹਾ ਤੇ ਕੀ ਨਹੀਂ ਕਿਹਾ। ਜਿਹੜੀ ਮਾਸੀ ਹੈ ਨਾ, ਉਹ ਮੇਰੀ ਮਾਂ ਵੈ ਤੇ ਮੈਂ ਆਪਣੀ ਮਾਂ ਨੂੰ ਨਾ ਦੁੱਖ ਨਹੀਂ ਵੇਖ ਸਕਦੀ, ਤੇ ਇਸ ਕਰਕੇ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਮੈਨੂੰ ਇਹ ਗੱਲ ਦੱਸੋ, ਤੁਹਾਨੂੰ ਇੰਨੀ ਗੱਲ ਕਹੀ ਕਿੰਨੇ ਹੈ?
ਉਹ ਜਿੰਨੇ ਜਿੰਨਾ ਤੂੰ ਕੀਤੀਆਂ, ਉਸੇ ਨੇ ਕਹੀ, ਹੋਰ ਕਿੰਨੇ ਕੀਤੀਆਂ?
ਕੀਤੀਆਂ? ਮੈਂ ਤੇ ਕਿਸੇ ਨਾਲ ਵੀ ਨਹੀਂ ਕੀਤੀਆਂ।
ਤੁਹਾਨੂੰ ਕੀ ਹੋ ਗਿਆ ਜੀ ਦੀਦੀ?
ਤੈਨੂੰ ਪਤਾ ਨਾ ਮੇਰੇ ਭਰਾ ਦਾ ਬੀਪੀ ਕਿੰਨਾ ਵੱਧਦਾ, ਉਹਨੂੰ ਕੁਛ ਹੋਈ ਵੇ ਦੱਸ, ਮੇਰਾ ਕੌਣ ਹੈਗਾ ਹੋਰ ਦੁਨੀਆ ਤੇ? ਨਾਲੇ ਉਹਦਾ ਨਾ ਪੁੱਤਰ ਬਾਹਰ, ਦੱਸ ਉਹਦੇ ਅੱਗੇ ਪਰੇਸ਼ਾਨ ਵਿਚਾਰੇ ਇੰਨੇ ਰਹਿੰਦੇ, ਉਹ ਨੂੰਹ ਦੇ ਹੱਥੋਂ ਪਰੇਸ਼ਾਨ ਹੋ ਕੇ ਤੇਰੇ ਘਰ ਆ ਗਏ ਕਿ ਮੇਰੀ ਭਣੇਵੀਂ ਮੈਨੂੰ ਗੱਲ ਨਾਲ ਲਾਏਗੀ।
ਤੇ ਤੁਸੀਂ ਉਹਨਾਂ ਦੀ ਨੂੰਹ ਦੀ ਪਰੇਸ਼ਾਨੀ ਨੂੰਹ ਨਾਲ ਕੱਢੋ, ਮੇਰੇ ਨਾਲ ਕਿਉਂ ਕੱਢਣ ਆ ਗਏ ਹੋ? ਤੇ ਮੈਂ ਤੇ ਉਹਨਾਂ ਨੂੰ ਕੁਝ ਕਿਹਾ ਹੀ ਨਹੀਂ। ਇੰਨੀ ਪਹਿਲਾਂ ਮੈਨੂੰ ਸਾਰੀਆਂ ਗੱਲਾਂ ਛੱਡੋ, ਤੁਸੀਂ ਮੈਨੂੰ ਇਹ ਦੱਸੋ ਤੁਹਾਨੂੰ ਇੰਨੀ ਗੱਲ ਕਿੰਨੇ ਕਹੀ ਹੈ ਕਿ ਮੰਜੂ ਨੇ ਗੱਲਾਂ ਕੀਤੀਆਂ?
ਤੂੰ ਸੋਚ ਤੂੰ ਕਿੰਨਾ ਕੀਤੀ?
ਮੈਂ ਤੇ ਕਿਸੇ ਨਾਲ ਕੀਤੀਆਂ ਹੀ ਨਹੀਂ, ਤੇ ਕੀਤੀਆਂ ਤੇ ਮੈਂ ਤੁਹਾਨੂੰ ਦੱਸਾਂ ਨਾ।
ਤੇ ਸੋਨੀਆ ਨੇ ਕੀਤੀ ਇਹ ਸਾਰੀਆਂ ਗੱਲਾਂ।
ਸੋਹਣੀਆਂ?
ਹਾਂ, ਸੋਨੀਆ ਨੇ ਕੀਤੀ ਕਿ ਕੀ ਕਰਨ ਆਉਂਦੇ ਆ ਮੰਜੂ ਮੈਂ ਦੀਦੀ ਮੈਨੂੰ ਕਹਿੰਦੇ ਕੀ ਕਰਨ ਆਉਂਦੇ ਮੇਰੇ ਘਰ, ਮੇਰੀ ਮਾਂ ਮਰ ਗਈ ਤੇ ਉਹਨਾਂ ਦਾ ਕੀ ਕੰਮ ਇੱਥੇ ਆਉਣ ਦਾ। ਕਹਿੰਦੀ ਪਾਣੀ ਵਰਗੀ ਚਾਹ, ਮੈਂ ਗਈ ਉੱਥੇ ਪਾਣੀ ਵਰਗੀ ਚਾਹ ਹੁਣ ਪੀਂਦੇ ਪਏ ਸੀ, ਮੇਰਾ ਵੇਖ ਕੇ ਮਨ ਮੈਂ ਰੋ ਪਈ ਕਿ ਇਹ ਤਾਂ ਮੇਰੀ ਮਾਂ ਦੀ ਸੇਵਾ ਹੁੰਦੀ, ਮੈਂ ਤੇ ਆਪਣੀ ਸੱਸ ਨੂੰ ਫੁੱਲਾਂ ਤੇ ਰੱਖਿਆ ਹੈ, ਇੰਨਾ ਖਵਾਨੀ ਪਿਲਾਨੀ ਆ, ਸਾਰਾ ਕੁਝ ਉਹਨਾਂ ਧਿਆਨ ਰੱਖਣੀ ਹੈ।
ਸੋਹਣੀਆਂ ਕਹਿੰਦੀ?
ਹਾਂ, ਸੋਨੀਆ ਨੇ ਕਿਹਾ ਹੀ ਸਾਰਾ ਕੁਝ।
ਤੇ ਤੁਸੀਂ ਕੀ ਕਿਹਾ ਅੱਗੋਂ ਸੋਨੀਆ ਨੂੰ?
ਮੈਂ ਕਿਹਾ ਮੈਂ ਪੁੱਛਾਂਗੀ, ਮੇਰੇ ਤੇ ਮੈਨੂੰ ਸਬਰ ਆਣਾ ਸੀ, ਮੈਂ ਕਿਹਾ ਮੈਂ ਮੰਜੂ ਜਾ ਕੇ ਪੁੱਛਾਂਗੀ।
ਸੋਨੀਆ ਦਾ ਤਾਂ ਮੈਂ ਪਾੜ ਦੇਣਾ ਸਿਰ। ਨੂੰਹ ਹੋਵੇਗੀ ਉਹ ਤੁਹਾਡੀ, ਨੂੰਹ ਹੋਵੇਗੀ ਮੇਰੀ ਮਾਸੀ ਮਾਸੜ ਦੀ, ਮੇਰੀ ਕੁਛ ਨਹੀਂ ਲੱਗਦੀ। ਉਹਦੇ ਪਿੱਛੇ ਤੇ ਸਾਡੇ ਘਰ ਆਪਣੇ ਕਲੇਸ਼ ਪੈਣ ਲੱਗਾ ਸੀ। ਉਹ ਚਤਰੋ ਜੀ ਨੇ ਤੁਹਾਨੂੰ ਇੰਨੀ ਗੱਲ ਕਹਿਤੀ ਹੈ, ਤੁਸੀਂ ਅੱਜ ਦੀ ਦਾ ਵਿਸ਼ਵਾਸ ਕਰ ਲਿਆ ਵੈ ਸੋਨੀਆ ਦਾ ਕਿ ਉਹਨੂੰ ਤੂੰ ਇੰਨੀ ਗੱਲ ਕਿ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਸੀ ਕਿ ਮੈਂ ਇਹ ਗੱਲ ਕਰ ਸਕਦੀ ਆਪਣੀ ਮਾਸੀ ਵੱਲੋਂ?
ਮੰਜੂ ਮੈਂ ਤੁਹਾਨੂੰ ਦੱਸ ਦਿੱਤਾ ਈ, ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਹੈਗਾ, ਸੋਨੀਆ ਤੇ ਪੂਰਾ ਵਿਸ਼ਵਾਸ ਸੀ। ਉਹ ਪਤਾ ਕਿੰਨਾ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਹੈ, ਉਹਨਾਂ ਦੇ ਖਾਣ ਪਾਣ ਦਾ, ਦਵਾ ਦਾਰੂ ਦਾ, ਉੱਠਣ ਬੈਠਣ ਦਾ, ਕੱਪੜਿਆਂ ਦਾ ਇੰਨਾ ਕੁ ਧਿਆਨ ਰੱਖ, ਮੈਂ ਤੈਨੂੰ ਦੱਸ ਨਹੀਂ ਸਕਦੀ ਜਿੰਨੀ ਕੁ ਉਹ ਸੇਵਾ ਕਰਦੀ ਹੈ। ਹੱਥੀਂ ਛਾਵਾਂ ਕਰਦੀ, ਹੱਥੀਂ ਛਾਵਾਂ। ਤੂੰ ਆਪਣੀ ਮਾਸੀ ਨੂੰ ਆਪਣੇ ਘਰ ਵਾੜ ਚਾਹੇ ਨਾ ਵਾੜ, ਪਰ ਮੇਰੇ ਭਰਾ ਨੂੰ ਕੋਈ ਵੱਧ ਘੱਟ ਨਹੀਂ ਕਹਿਣਾ, ਉਹਨੂੰ ਨਹੀਂ ਕੁਛ ਹੋਣਾ ਚਾਹੀਦਾ, ਮੈਂ ਤੈਨੂੰ ਦੱਸ ਦਿੱਤਾ ਈ। ਮੈਨੂੰ ਵੈਸੇ ਪਤਾ ਵਾ ਤੂੰ ਸੋਨੀਆ ਨੂੰ ਪਸੰਦ ਨਹੀਂ ਕਰਦੀ, ਤੈਨੂੰ ਤਾਂ ਇੱਕ ਅੱਖ ਨਹੀਂ ਪਾਉਂਦੀ ਉਹ।
ਰਹੀ ਗੱਲ ਇੱਕ ਅੱਖ ਭੋਣ ਦੀ ਜਾਂ ਨਾ ਭੋਣ ਦੀ, ਤੁਹਾਨੂੰ ਜਿਸ ਦਿਨ ਸੱਚਾਈ ਦਾ ਪਤਾ ਲੱਗੇਗਾ ਨਾ, ਪਤਾ ਤੁਹਾਨੂੰ ਫੇਰ ਲੱਗਣਾ ਵਾ। ਤੇ ਜਿਹੜੀ ਅੱਜ ਤੁਸੀਂ ਸੋਹਣੀਆਂ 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 ਕਰਦੇ ਪਏ ਹੋ ਨਾ, ਤੇ ਤੁਹਾਨੂੰ ਸੋਨੀਆ ਦਾ ਹੀ ਪਤਾ ਲੱਗ ਜਾਏਗਾ ਕਿ ਸੋਨੀਆ ਕੀ ਹੈ ਵੈ ਤੇ ਕੀ ਨਹੀਂ ਹੈ, ਕਿ ਮੇਰੇ ਵੱਲੋਂ ਮਾਸੀ ਨੂੰ ਪਰੇਸ਼ਾਨੀ ਹੈਗੀ ਹੈ ਜਾਂ ਸੋਨੀਆ ਵੱਲੋਂ ਪਰੇਸ਼ਾਨੀ।
ਨਹੀਂ ਤੈਨੂੰ ਸਾਰਾ ਕੁਝ ਪਤਾ ਵਾ, ਗੱਲ ਸੁਣ ਹੈ, ਤੂੰ ਭਣੇਵੀਂ ਹੋ ਕੇ ਤੇ ਸਾਰਾ ਕੁਝ ਪਤਾ, ਤੇ ਮੈਂ ਜਿਹੜੀ ਘਰ ਦੀ ਧੀ ਹੋ ਕੇ ਭੂਆ ਹੈਗੀ, ਮੈਨੂੰ ਕੁਝ ਨਹੀਂ ਪਤਾ ਹੈਗਾ ਉਸ ਘਰ ਦਾ।
ਪਤਾ ਨਹੀਂ ਮੈਨੂੰ ਤੁਹਾਨੂੰ ਹੁਣ ਪਤਾ ਹੈ ਜਾਂ ਨਹੀਂ ਪਤਾ, ਤੁਹਾਨੂੰ ਉਹਨੇ ਕੀ ਕਿਹਾ ਤੇ ਕੀ ਨਹੀਂ ਕਿਹਾ, ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ।
ਮਾਸੀ, ਤੂੰ ਕੀ ਬਾਹਰ ਬੈਠੀ ਮੀਂਹ ਦੇ ਨਜ਼ਾਰੇ ਲੈਣ ਡਈ ਆ? ਨਾ ਇਹ ਨਜ਼ਾਰੇ ਤੂੰ ਆਪਣੇ ਘਰ ਨਹੀਂ ਲੈ ਸਕਦੀ? ਤੈਨੂੰ ਜਿਸ ਮਸਲੇ ਦੇ ਹੱਲ ਵਾਸਤੇ ਇੱਥੇ ਸੱਦਿਆ, ਉਹ ਮਸਲਾ ਤੇ ਹੱਲ ਕਰ, ਉਹ ਕੰਮ ਤੇ ਕਰ ਜਿਹੜੇ ਕੰਮ ਲਈ ਸੱਦਿਆ ਵਾ।
ਉਹੋ ਹੀ ਤੇ ਮੈਂ ਸੋਚਣ ਡਈ ਆਂ, ਮਸਲਾ ਕਾਹਦਾ ਹੱਲ ਕਰਨਾ ਹੈ ਤੇ ਮੀਂਹ 'ਚ ਮੈਂ ਕਾਹਦਾ ਬਹਿਣਾ ਹੈ? ਟਾਈਮ ਹੈ ਮੀਂਹ ਦਾ, ਸਾਉਣ ਅੱਜ ਸ਼ੁਰੂ ਹੋ ਗਿਆ ਤੇ ਇਸ ਕਰਕੇ ਮੀਂਹ ਵਰਦਾ ਪਿਆ ਤੇ ਮੈਂ ਨਜ਼ਾਰੇ ਲੈਣ ਡਈ ਆ। ਤੇ ਦੂਜੀ ਗੱਲ, ਮੇਰੇ ਪੁੱਤ ਦਾ ਫੋਨ ਆ ਗਿਆ ਈ ਵੀ ਮੰਮੀ ਘਰ ਆ ਜਾ, ਤੇਰੇ ਕਰਕੇ ਤੇ ਮੈਨੂੰ ਰੋਟੀ ਮਿਲਦੀ ਸੀ, ਮੈਨੂੰ ਤੇ ਰੋਟੀ ਵੀ ਨਹੀਂ ਦੇਣ ਡਈ ਵਾਧੋ। ਤੇ ਮੈਂ ਸੋਚਾਂ ਨਾ ਤਾਂ ਕੀ ਕਰਾਂ, ਇਹ ਸੋਚਦੀ ਪਈ ਓ।
ਲੈ ਬੇੜਾ ਤਰ ਜੇ, ਮੈਂ ਤੇ ਬੰਦਾ ਹੀ ਗਲਤ ਚੁਣ ਲਿਆ ਵੈ। ਉਹ ਜਿਸ ਮਸਲੇ ਦੇ ਹੱਲ ਵਾਸਤੇ ਮਾਸੀ ਤੈਨੂੰ ਸੱਦਿਆ ਵੈ, ਤੇਰੇ ਤੇ ਆਪਣੇ ਘਰ ਮਸਲੇ ਵਿਗੜੇ ਪਏ, ਤੂੰ ਇੱਥੇ ਹੱਲ ਕੀ ਕੱਢਣੇ ਆ?
ਨਹੀਂ, ਚੁੱਪ ਕਰ ਜੋ, ਚੁੱਪ ਕਰਕੇ ਟਾਈਮ ਕੱਢੋ। ਟਾਈਮ ਕੱਢਣ ਵਾਲੀ ਗੱਲ ਹੈ, ਕੋਈ ਮਸਲੇ ਨਹੀਂ ਵਿਗੜੇ ਤੇ ਕੋਈ ਨਹੀਂ ਕੁਛ ਹੋਇਆ। ਤੁਸੀਂ ਆਪਣਾ ਘਰ ਆਪੇ ਸਾਂਭੋ, ਕੁਛ ਨਹੀਂ ਹੁੰਦਾ। ਮੇਰੇ ਤੇ ਪੁੱਤ ਦਾ ਫੋਨ ਆਇਆ, ਮੈਂ ਚੱਲੀ ਆ।
ਮਾਸੀ, ਪੂਰੇ 3 ਦਿਨ ਹੋ ਗਏ ਮੈਂ ਤੇਰੀ ਸੇਵਾ ਕਰਨ ਡਈ ਆ। ਕਦੀ ਬਰਗਰ ਖਵਾ, ਕਦੀ ਪੀਜ਼ੇ ਖਵਾ, ਕਦੀ ਚਾਟ ਗੋਲ ਗੱਪੇ ਖਵਾ। ਨਾ ਤੈਨੂੰ ਅਸੀਂ ਚੀਜ਼ਾਂ ਖਵਾਉਣ ਵਾਸਤੇ ਇੱਥੇ ਸੱਦਿਆ ਸੀ? ਮੇਰੀ ਮਾਂ ਦਾ ਵੀ ਰੋ ਰੋ ਬੁਰਾ ਹਾਲ ਹੋ ਗਿਆ। ਉਹ ਮਾਸੀ, ਤੈਨੂੰ ਸੱਦਿਆ ਸੀ, ਮੇਰੀ ਮਾਂ ਨੂੰ ਸਮਝਾ ਕਿਵੇਂ ਪੂਜਾ ਤੇ ਦਾਬੇ ਪਾਣੇ ਆ। ਉਹਦੀ ਤੇ ਜ਼ਬਾਨ ਵੱਧਦੀ ਜਾਂਦੀ, ਕਿਵੇਂ ਉਹਦੀ ਜ਼ਬਾਨ ਤੇ ਕੰਟਰੋਲ ਕਰਨਾ। ਨਾ ਤੂੰ ਤੇ ਆਪ ਹੀ ਪਤਾ ਨਹੀਂ ਕਿੱਥੇ ਗਵਾਚੀ ਪਈ ਐ।
ਨਾ ਮੇਰੀ ਸੁਣ ਗੱਲ, ਮੈਂ ਉਹਨੂੰ ਦਾਬੇ ਚੋਂ ਕੀ ਕੱਢਣਾ? ਮੈਂ ਤੇ ਆਪ ਸਾਰੀ ਦੱਬੀ ਪਈ ਆ ਥੱਲੇ, ਨਿਕਲਣ ਜੋਗੀ ਨਹੀਂ ਆ, ਤੇ ਮੈਂ ਕਿਸੇ ਨੂੰ ਕੀ ਕੱਢਣਾ?
ਮਾਸੀ ਵਾਹ, ਫੋਨ ਤੇ ਤੇਰੀਆਂ ਡੀਂਗਾਂ ਸੁਣਨ ਵਾਲੀਆਂ ਹੁੰਦੀਆਂ। ਮੈਂ ਵੇਖੀਂ ਆਪਣੀ ਨੂੰਹ ਨੂੰ ਕਿਵੇਂ ਦਬਾ ਕੇ ਰੱਖਿਆ। ਮੈਨੂੰ ਇੱਕ ਵਾਰੀ ਤੇਰੇ ਘਰ ਆ ਲੈਣ ਦੇ, ਵੇਖੀਂ ਮੈਂ ਪੂਜਾ ਨੂੰ ਕਿਵੇਂ ਦਬਾਂਦੀ। ਪੂਜਾ ਦੀ ਜੁਰਤ ਕੀ ਮੇਰੇ ਅੱਗੇ ਕੁਸਕ ਜਾਵੇ। ਮੇਰੇ ਕੋਲ ਇਹੋ ਇਹੋ ਜਿਹੇ ਪੈਂਤਰੇ ਹੈਗੇ ਆ, ਪੂਜਾ ਦੀ ਕੀ ਮਜਾਲ ਐ ਜ਼ਬਾਨ ਆਪਣੀ ਬਾਹਰ ਵੀ ਕੱਢ ਲੇ। ਮੈਂ ਤੈਨੂੰ ਕਾਨੇ ਵਾਂਗੂ ਸਿੱਧੀ ਕਰ ਦਾਂਗੀ। ਮੇਰੀ ਕਿਸਮਤ ਸੜ ਗਈ, ਮੈਂ ਤੇਰੇ ਤੇ ਵਿਸ਼ਵਾਸ ਕਰ ਬੈਠੀ ਤੇ ਤੈਨੂੰ ਸੱਦ ਬੈਠੀ। ਤੂੰ ਸਵਾਹ ਪੂਜਾ ਨੂੰ ਸੂਤਰ ਕਰਨਾ ਵਾ।
ਮੇਰੀ ਸੁਣ ਗੱਲ, ਫੋਨ ਤੇ ਮੈਂ ਤੇਰੇ ਨਾਲ ਕੀ ਗੱਲਾਂ ਕੀਤੀਆਂ, ਕੀ ਨਹੀਂ ਕੀਤੀਆਂ, ਕਿਸੇ ਨੇ ਕੀ ਵੇਖਿਆ, ਕੀਤੀਆਂ ਕਿ ਨਹੀਂ ਕੀਤੀਆਂ? ਬੜਾ ਕੁਛ ਬੰਦਾ ਬੋਲ ਲੈਂਦਾ ਬੋਲਣ ਲੱਗਾ। ਜੇ ਮੈਂ ਤੈਨੂੰ ਆਖਾਂ ਮੈਂ ਤੈਨੂੰ ਅਡਾਣੀ ਮਡਾਣੀ ਬਣਾ ਦਿੰਨੀ ਆ ਤੇ ਤੂੰ ਬਣ ਜਾਏਂਗੀ? ਮੈਂ ਫੋਨ ਤੇ ਹੀ ਤੈਨੂੰ ਬੋਲਿਆ ਨਾ, ਹੈਂ, ਤੇ ਤੂੰ ਵਿਸ਼ਵਾਸ ਕਰਕੇ ਬਹਿ ਗਈ ਐ ਤੇ ਬੋਲਣ ਡਈ ਐ ਬਹੁਤ। ਬੜੀਆਂ ਤੈਨੂੰ ਗੱਲਾਂ ਜਿਹੀਆਂ ਆਉਣ ਡਈਆਂ ਵਾ, ਲਿਚ ਕੇ ਲੰਮੀ ਕਰ ਦੇਣਾ। ਸਮਝਾ ਤੇ ਦਿੱਤਾ ਤੇਰੀ ਮਾਂ ਨੂੰ ਇੱਕ ਵਾਰ ਕਿ ਚੁੱਪ ਕਰਕੇ ਰਹੋ, ਹੋਰ ਉਹਨੂੰ ਮੈਂ ਕੀ ਕਹਿਣਾ?
ਉਹਦੇ ਕੋਲੋਂ ਵਾਹ ਨੀ ਰਾਜ ਕੌਰੇ ਤੇਰਾ।
ਮੈਂ ਨਾ ਤੇਰੇ ਚਪੇੜ ਮਾਰਨੀ ਆ। ਮੈਂ ਤੇਰੀ ਮਾਸੀ ਆ ਕਿ ਰਾਜ ਕੌਰ ਆ?
ਮੇਰੇ ਤੇ ਜ਼ੋਰ ਚਲਾਈਂ, ਹੋਰ ਤੇਰਾ ਕਿਸੇ ਤੇ ਜ਼ੋਰ ਨਹੀਂ ਚੱਲਦਾ। ਨਾ ਤੈਨੂੰ ਇੱਥੇ ਸੱਦਿਆ ਸੀ ਪੂਜਾ ਤੇ ਕੰਟਰੋਲ ਕਰਨ ਵਾਸਤੇ ਕਿ ਮੇਰੀ ਮਾਂ ਨੂੰ ਚੁੱਪ ਕਰਾਉਣ ਵਾਸਤੇ? ਤੂੰ ਤੇ ਆਪ ਹੀ ਦੱਬੀ ਫਿਰਨ ਡਈ ਐ, ਤੂੰ ਕੀ ਕਰਨਾ ਵਾ?
ਜੇ ਤੈਨੂੰ ਪਤਾ ਹੀ ਆ ਮੈਂ ਦੱਬੀ ਫਿਰਨ ਡਈ ਆ ਤੇ ਫਿਰ ਮੈਨੂੰ ਕਿਉਂ ਸੱਦਿਆ ਸੀ? ਜੋ ਮੈਂ ਬਹਿਣਾ ਸੀ ਨਾ, ਬੋਲ ਦਿੱਤਾ ਉਹਨੂੰ ਮੈਂ, ਜੋ ਮੈਂ ਉਹਨੂੰ ਕਹਿਣਾ ਸੀ ਕਹਿਤਾ ਹੈ। ਸਮਝ ਲੱਗੀ ਨਾ?
ਠਹਿਰ ਮਾਸੀ ਠਹਿਰ। ਉਹ ਸਰੀਆ ਕਿੱਥੇ ਹੈਗਾ ਵੈ? ਜਿਹੜਾ ਸਰੀਆ ਤੂੰ ਉਸ ਦਿਨ ਕਹਿੰਦੀ ਸੀ ਟੁਕ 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 ਕਹਿੰਦੀ ਸੀ ਨਾ ਪੂਜਾ ਨੂੰ ਕਿ ਮੈਂ ਇਹੋ ਜਿਹਾ ਸਰੀਆ ਜਿਹੜਾ ਹੈਗਾ ਨਾ ਟੁਕ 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 ਕਰ ਦੇਣਾ ਮੈਂ।
ਤੇ ਮੈਂ ਤਾਂ ਟੁਕ ਟੁਕ ਕਰਤਾ, ਹੁਣ ਤੁਸੀਂ ਸਾਂਭੋ ਨਾ ਕਿੱਥੇ ਸਾਂਭਣਾ ਵਾ।
ਮਾਸੀ, ਤੂੰ ਨਾ ਸਰੀਆ ਟੁਕ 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 ਕੀਤਾ, ਪੂਜਾ ਦਾ ਨਹੀਂ, ਮੇਰੀ ਮਾਂ ਦਾ ਕੀਤਾ।
ਮੈਂ ਨਾ ਸਰੀਆ ਟੁੱਕਣ ਦੀ ਗੱਲ ਕੀਤੀ ਸੀ, ਮੈਂ ਟੁੱਕ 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 ਕਰਕੇ ਟੁੱਕ ਦੂੰਗੀ। ਮੈਂ ਇਹ ਥੋੜੀ ਕੀਤੀ ਸੀ ਵੀ ਮੈਂ ਪੂਜਾ ਦਾ ਟੁਕੜਾ ਕਿ ਤੇਰੀ ਮੰਮੀ ਦਾ ਟੁਕੜਾ। ਟੁੱਕਤਾ, ਜਿਹਦਾ ਵੀ ਟੁੱਕਿਆ ਗਿਆ, ਟੁੱਕਿਆ ਗਿਆ।
ਮਾਸੀ, ਹੁਣ ਇੱਥੋਂ ਜਾਣ ਦਾ ਕੀ ਲਏਂਗੀ?
ਨਾ ਮੇਰੀ ਸੁਣ ਗੱਲ, ਇਹ ਤੇਰਾ ਘਰ ਨਹੀਂ ਆ, ਇਹ ਮੇਰੀ ਭੈਣ ਦਾ ਘਰ ਹੈ, ਭੈਣ ਦਾ।
ਤੇ ਭੈਣ ਦਾ ਬੜਾ ਤੂੰ ਸਵਾਰ ਚੱਲਨੀ ਐ।
ਲੈ, ਤੂੰ ਟੁੱਕਣ ਦੀ ਗੱਲ ਕੀਤੀ ਸੀ, ਮੈਂ ਟੁੱਕ ਤੇ ਦਿੱਤਾ ਵਾ, ਹੋਰ ਕੀ ਕਰਾਂ? ਹੋਰ ਬਾਰ-ਬਾਰ ਥੋੜੀ ਸਵਾਰਨਾ ਵਾ, ਬਾਰ-ਬਾਰ ਥੋੜੀ ਟੁੱਕੀ ਜਾਣਾ ਵਾ। ਮੈਂ ਤਾਂ ਹੁਣ ਚਲੀ ਜਾਣਾ ਵਾ, ਮੇਰੇ ਪੁੱਤ ਦਾ ਫੋਨ ਆਇਆ ਵਾ, ਮੈਂ ਚੱਲੀ ਆ।
ਮਾਸੀ, ਮੈਨੂੰ ਤੇ ਹੁਣ ਪਤਾ ਲੱਗਾ ਤੂੰ ਆਪਣੇ ਵਾਅਦੇ ਤੋਂ ਕਿਉਂ ਮੁੱਕਰੀ ਆ। ਉਹ ਮੇਰੀ ਤੇ ਰਾਤੀ ਵੀਰ ਨਾਲ ਸਾਰੀ ਗੱਲ ਹੋ ਗਈ ਸੀ। ਉਹ ਕਹਿੰਦਾ ਜਿੱਦਣ ਦੀ ਮਾਂ ਤੁਹਾਡੇ ਵੱਲ ਗਈ ਆ ਨਾ, ਮੈਂ ਤੇ ਭਾਂਡੇ ਵੀ ਆਪ ਮਾਂਜਣ ਦਿਆਂ ਤੇ ਕੱਪੜੇ ਵੀ ਆਪ ਧੋਣ ਦਿਆਂ, ਮਾਂ ਨੂੰ ਜਲਦੀ ਘਰ ਭੇਜ।
ਹੈਂ।
ਤੇ ਮਾਸੀ, ਮੈਨੂੰ ਹੁਣ ਪਤਾ ਲੱਗਾ ਤੈਨੂੰ ਘਰ ਜਾਣ ਦੀਆਂ ਦੌੜਾਂ ਕਿਉਂ ਲੱਗੀਆਂ ਹੋਈਆਂ। ਨਾਲੇ ਨਾ ਮਾਸੀ, ਫੋਨ ਤੇ ਤੂੰ ਇੰਨੀਆਂ ਡੀਂਗਾਂ ਮਾਰਦੀ ਸੀ, ਮੈਂ ਸੋਚਿਆ ਮੇਰੀ ਮਾਸੀ ਤੇ ਝਾਂਸੀ ਦੀ ਰਾਣੀ ਐ, ਇੰਜ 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 ਮਿੰਟ 'ਚ ਮਸਲਾ ਸੁਲਝਾਏਗੀ। ਨਾ ਤੂੰ ਕੀ ਮਸਲੇ ਸੁਲਝਾਣੇ, ਤੂੰ ਤੇ ਆਪ ਹੀ ਡਰਦੀ ਫਿਰਦੀ ਪਈ ਐ। ਤੈਨੂੰ ਤੇ ਆਪ ਘਰ ਜਾਣ ਦੀ ਪਈ, ਆਪਣਾ ਘਰ ਵੇਖਾਂ ਜਾ ਕੇ। ਆਪਣਾ ਘਰ ਤੇਰੇ ਕੋਲ ਸੰਭਾਲਿਆ ਨਹੀਂ ਜਾਣ ਡਿਆ, ਤੂੰ ਇੱਥੇ ਕੀ ਮਸਲੇ ਹੱਲ ਕਰਨੇ ਆ?
ਨਾ ਮੇਰੀ ਸੁਣ ਗੱਲ ਕੁੜੀਏ, ਮੈਂ ਘਰ ਜਾਣ ਦੀ ਕਾਹਲੀ ਤਾਂ ਪਾਈ ਆ। ਇੱਥੇ ਤੇ ਜਿਹੜਾ ਮੈਂ ਟੁੱਕਣਾ ਸੀ ਟੁੱਕਤਾ, ਹੁਣ ਘਰ ਵੀ ਟੁੱਕਣ ਵਾਲੀ ਆ। ਉਹਨੂੰ ਵੀ ਜਾ ਕੇ ਟੁੱਕਣਾ ਹੀ, ਟੁੱਕ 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 ਕਰਨਾ ਹੀ, ਤੇ ਫਿਰ ਉਹਨੇ ਸੁਧਰਨਾ ਹੀ, ਤੇ ਫਿਰ ਕਿਤੇ ਗੱਲ ਬਣਨੀ ਓ। ਤੇ ਤਾਂ ਕਰਕੇ ਮੈਂ ਘਰ ਜਾਣ ਡਈ ਓ। ਚੱਲ ਪਰੇ ਹੋ, ਜਾਣ ਦੇ ਮੈਨੂੰ, ਕੋਈ ਕੰਮ ਕਰਨ ਦੇ।
ਮਾਸੀ, ਮੈਨੂੰ ਪਤਾ ਜਿੰਨਾ ਤੂੰ ਘਰ ਜਾ ਕੇ ਟੁਕ ਟੁਕ ਕਰਨਾ, ਉਹ ਇੱਥੇ ਤੇ ਟੁਕ ਟੁਕ ਹੋ ਨਹੀਂ ਸਕਿਆ, ਘਰ ਤੂੰ ਸਵਾਹ ਟੁਕ ਟੁਕ ਕਰਨਾ ਵਾ। ਸ਼ੇਖੀ ਬਾਜ ਨਾ ਹੋਵੇ ਤੇ।
ਆਹੋ, ਪਾਣਾ ਰੋਲਾ, ਕਿਉਂ ਨਹੀਂ ਪਾਣਾ? ਚੱਲੀ ਆ ਮੈਂ ਬਾਹਰ, ਲੋਕੀ ਇਕੱਠੇ ਕਰਨ ਲੱਗੀ ਆ ਕਰਨ।
ਰਿਧੀ, ਕੀ ਕਰਨ ਡਈ ਹੈ?
ਮੈਂ ਲੋਕੀ
ਮੰਜੂ, ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ, ਸੋਨੀਆ ਤੇ ਵਿਸ਼ਵਾਸ। ਮੈਨੂੰ ਪਤਾ ਹੈ, ਤੁਹਾਨੂੰ ਉਹ ਹੀ ਕੱਖ ਨਹੀਂ ਪਾਉਂਦੀ। ਤੂੰ ਉਹਨੂੰ ਪਸੰਦ ਨਹੀਂ ਕਰਦੀ, ਮੈਨੂੰ ਪੱਕਾ ਪਤਾ ਹੈ। ਤੇ ਮੇਰੀ ਗੱਲ ਸੁਣ ਲੈ, ਤੂੰ ਮਾਸੀ ਮਾਸੜ ਨੂੰ ਆਪਣੇ ਘਰ ਵਾੜ ਚਾਹੇ ਨਾ ਵਾੜ, ਪਰ ਮੇਰੇ ਭਰਾ ਬਾਰੇ, ਮਾਸੀ ਮਾਸੜ ਬਾਰੇ ਤੈਨੂੰ ਕਹਿਣ ਦਾ ਕੋਈ ਹੱਕ ਨਹੀਂ ਹੈ।
ਕੀ ਗੱਲ ਕਰਨ ਡਈ ਜੀ? ਮਾਸੀ ਮਾਸੜ ਦਾ ਹਾਂ ਹਾਂ, ਦੁਬਾਰਾ।
ਮਾਸੀ ਤੇ ਭਰਾ ਵੀ ਕਹਿਤਾ, ਗਲਤ ਹੋ ਗਿਆ। ਮੰਜੂ, ਮੈਨੂੰ ਸੋਨੀਆ ਤੇ ਵਿਸ਼ਵਾਸ ਹੈ, ਤੈਨੂੰ ਨਹੀਂ ਪਤਾ ਹੈਗਾ ਉਹ ਕਿੰਨੇ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਹੈ, ਹੱਥੀਂ ਛਾਵਾਂ ਕਰਦੀ ਉਹ। ਮੈਨੂੰ ਤੇਰੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੈਗਾ। ਤੂੰ ਆਪਣੇ ਮਾਸੀ ਮਾਸੜ ਨੂੰ ਆਪਣੇ ਘਰ ਵਾੜ ਚਾਹੇ ਨਾ ਵਾੜ, ਪਰ ਮੈਂ ਆਪਣੇ ਭਰਾ ਬਾਰੇ ਕੋਈ ਵੱਧ ਘੱਟ ਨਹੀਂ ਗੱਲ ਸੁਣੀ ਤੇਰੀ।
ਦੁਬਾਰਾ ਕਰੋ, ਦੁਬਾਰਾ।
ਦੁਬਾਰਾ।
ਹਾਂ।
ਮਾਸੀ, ਤੂੰ ਕੀ ਇੱਥੇ ਬਾਹਰ ਬਹਿ ਕੇ ਮੀਂਹ ਦੇ ਨਜ਼ਾਰੇ ਲੈਣ ਡਈ ਆ? ਮੈਂ ਨਜ਼ਾਰੇ ਤੂੰ ਘਰ ਬੈਠਿਆ ਨਹੀਂ ਸੀ ਲੈ ਸਕਦੀ। ਤੈਨੂੰ ਜਿਸ ਕੰਮ ਵਾਸਤੇ ਸੱਦਿਆ, ਉਹ ਕੰਮ ਤੇ ਕਰ, ਉਹ ਸਾਡੇ ਘਰ ਦਾ ਮਸਲਾ ਤੇ ਹੱਲ ਕਰ।
ਦੁਬਾਰਾ ਕਰੋ ਉਹ।
ਮਾਸੀ, ਮੈਨੂੰ ਹੁਣ ਪਤਾ ਲੱਗਾ ਤੂੰ ਆਪਣੇ ਵਾਅਦੇ ਤੋਂ ਕਿਉਂ ਮੁੱਕਰੀ ਆ। ਮੇਰੀ ਤੇ ਰਾਤੀ ਵੀਰੇ ਨਾਲ ਸਾਰੀ ਗੱਲ ਹੋ ਗਈ ਸੀ।
ਹੈਂ?
ਉਹ ਵੀਰਾ ਕਹਿੰਦਾ ਜਿੱਦਾਂ ਦੀ ਮਾਸੀ ਤੇਰੇ ਵੱਲ ਗਈ ਆ ਨਾ।
ਮਾਸੀ ਦੀ ਮੰਮੀ।
ਵਾਹ ਨੀ ਰਾਜ ਕੋਰੇ ਵਾਹ।
ਆਹਾ ਆਹਾ, ਗਲਤ। ਵਾਹ ਨੀ ਰਾਜ ਕੋਰੇ ਤੇਰਾ।
ਅੱਛਾ।